ਮੈਂ ਹਮੇਸ਼ਾ ਹੀ ਪ੍ਰਮਾਤਮਾ ਦੀ ਅਦਾਲਤ ਦੇ ਵਿੱਚ ਇਹੀ ਕਹਿੰਦਾ ਰਿਹਾ ਕਿ ਮੇਰੇ ਤੇ ਜਿਹੜਾ ਝੂਠਾ ਮੁਕੱਦਮਾ, ਇਹ ਨਹੀਂ, ਇਸ ਤੋਂ ਇਲਾਵਾ ਹੋਰ ਵੀ ਕਰਾਏ ਗਏ। ਮੇਰੇ ਤੇ ਮੇਰੇ ਪਰਿਵਾਰ, ਮੇਰੇ ਸਾਥੀਆਂ ਤੇ ਪਰਚੇ ਕਰਾਏ ਗਏ। ਕਾਨੂੰਨ ਦੇ ਉੱਤੇ ਬਹੁਤ ਵੱਡਾ ਜਿਹੜਾ ਵਿਸ਼ਵਾਸ ਸੀ ਕਿ ਮੈਂ ਜਿਹੜੀ ਜੰਗ ਜਿੱਤਾਂਗਾ। ਇਸ ਕਰਕੇ ਜਿਹੜੀ ਅੱਜ ਬਾਰਾਂ ਬਾਰਾਂ ਨੂੰ ਦੋ ਹਜ਼ਾਰ ਤੇਈ ਨੂੰ ਜਿਹੜੀ ਮੈਂ ਜੰਗ ਜਿੱਤਿਆ, ਜਿਹੜਾ ਮੈਨੂੰ ਆਸ਼ੀਰਵਾਦ ਮਿਲਿਆ ਪਰਮਾਤਮਾ ਵੱਲੋਂ ਕਿ ਜਿਹੜੀ ਸੱਚਾਈ ਦੀ ਜਿੱਤ ਹੋਈ ਹੈ, ਇਹੀ ਉਹਨਾਂ ਦੇ ਮੂੰਹ ਦੇ ਉੱਤੇ ਬਹੁਤ ਵੱਡੀ ਚਪੇੜ ਹੈ, ਕਿਉਂਕਿ ਜਿਹੜੀ ਐਵੀਡੈਂਸ ਸੀ ਮੇਰੇ ਕੋਲ, ਮੈਨੂੰ ਉਸ ਦੇ ਮਾਧਿਅਮ ਦੇ ਨਾਲ ਮੈਂ ਕੋਰਟ 'ਚ ਗਿਆ। ਕੋਰਟ ਦੇ ਵਿੱਚੋਂ ਮੈਨੂੰ ਅੱਜ ਜੱਜ ਸਾਹਿਬ ਨੇ ਮੈਨੂੰ ਬਰੀ ਕੀਤਾ, ਕਿਉਂਕਿ ਮੇਰੇ ਨਾਲ ਬਹੁਤ ਲੋਕਾਂ ਨੇ ਮੇਰੀ ਸਪੋਰਟ, ਇਹ ਜਿਹੜੀ ਮੇਰੀ ਦੁਆ ਕੀਤੀ ਸੀ ਕਿ ਮੈਨੂੰ ਜਿਹੜੇ ਝੂਠੇ ਕੇਸ ਜਿਹੜਾ ਫਸਾਇਆ ਜਾ ਰਿਹਾ, ਇਹ ਤੁਸੀਂ ਇੱਕ ਨਾ ਇੱਕ ਦਿਨ ਇਹਨਾਂ ਝੂਠੇ ਕੇਸਾਂ ਦੇ ਵਿੱਚੋਂ ਬਾਹਰ ਨਿਕਲੋ। ਮੈਂ ਤੇ ਮੇਰੀ ਸੰਸਥਾ, ਮੇਰੀ ਨਾਲ ਮੇਰੇ ਸਾਰੇ, ਇਹ ਜਿਹੜੀ ਬਿਮਾਰੀ ਸੀ ਕੋਵਿਡ ਨਾਈਨਟੀਨ, ਇਹ ਬੜੀ ਤੇਜ਼ੀ ਦੇ ਨਾਲ ਫੈਲ ਰਹੀ ਸੀ ਜੀ, ਪਰ ਉਸ ਟਾਈਮ ਉਹਨਾਂ ਲੋਕਾਂ ਨੂੰ ਬੜੀ ਜ਼ਰੂਰਤ ਸੀ ਜਿਨ੍ਹਾਂ ਘਰ ਇੱਕ ਟਾਈਮ ਦਾ ਖਾਣਾ ਨਹੀਂ ਹੈਗਾ ਸੀ, ਰੋਟੀ ਵੀ ਨਹੀਂ ਇੱਕ ਟਾਈਮ ਦੀ ਨਸੀਬ ਸੀ। ਅਸੀਂ ਕੁਛ ਨਾ ਕੁਛ ਯੋਗਦਾਨ ਪਾਉਣ ਦੀ ਕੋਸ਼ਿਸ਼ ਕੀਤੀ। ਮੇਰੀ ਸੰਸਥਾ ਨੇ, ਮੇਰੇ ਸਾਥੀਆਂ ਨੇ, ਮੇਰੇ ਦੋਸਤਾਂ ਨੇ ਜਿੰਨਾ ਕੁ ਕਰ ਸਕਦੇ ਸੀ, ਲੋਕਾਂ ਦੇ ਘਰਾਂ ਤੱਕ ਸਮੱਗਰੀ ਪਹੁੰਚਾਈ। ਦੋ ਹਜ਼ਾਰ ਵੀਹ ਨੂੰ ਇੱਕ ਕਾਲ ਆਉਂਦੀ ਹੈ ਕਿ ਸਿਲੰਡਰ ਦੀ ਲੋੜ ਹੈ ਸਾਨੂੰ। ਸਿਲੰਡਰ ਦੇ ਮਾਧਿਅਮ ਨਾਲ ਮੈਨੂੰ ਬੁਲਾਇਆ ਜਾਂਦਾ ਕਾਲਾ ਸਿੰਘਾ ਰੋਡ ਦੇ ਉੱਤੇ। ਉੱਥੇ ਅੱਗੇ ਕੀ ਪਲੈਨਿੰਗ ਸੀ ਜਾਂ ਉੱਥੇ ਦੇ ਘਰ ਵਾਲਿਆਂ ਦੀ ਪਲੈਨਿੰਗ ਸੀ ਜਾਂ ਕਿਸੇ ਬਾਹਰ ਵਾਲੇ ਦੀ ਪਲੈਨਿੰਗ ਸੀ, ਇਹ ਨਹੀਂ ਮੈਂ ਕਲੀਅਰ ਕਰ ਸਕਦਾ। ਜਿੱਥੇ ਹੀ ਮੈਂ ਉੱਥੇ ਤੱਕ ਬਹਿੰਦਾ, ਨਾਲ ਪੁਲਿਸ ਆਉਂਦੀ ਆ ਕੇ ਮੈਨੂੰ, ਮਤਲਬ ਕਿ ਪੁਲਿਸ ਦੇ ਮਨ 'ਚ ਇੱਕ ਪਰਚਾ ਕਿਹੜਾ ਪਾਈਏ, ਪਹਿਲੇ ਸਲਾਹ ਕੀਤੀ ਜਾਂਦੀ ਹੈ ਕਿ ਫਲਾਣਾ ਪਰਚਾ ਪਾ ਦਿਓ, ਫਲਾਣਾ ਪਰਚਾ ਪਾ ਦਿਓ। ਐਂਡ ਤੇ ਜਾ ਕੇ ਸਾਰਾ ਰਾਤ ਨੂੰ ਬਿਠਾ ਕੇ ਰਾਤ ਨੂੰ ਮੇਰੇ ਤੇ ਤੇਰਾਂ ਦਿਨ ਸਤਾਰਾਂ ਦਾ ਪਰਚਾ ਦਿੱਤਾ ਜਾਂਦਾ ਜੀ ਗੈਂਬਲਿੰਗ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਤੁਹਾਡਾ ਆਪਣਾ ਗੌਰਵ ਗਰੋਵਰ। ਸੋ ਜਲੰਧਰ ਵੈਸਟ ਤੋਂ MLA ਸ਼ੀਤਲ ਅੰਗੁਰਾਲ, ਜਿਨ੍ਹਾਂ ਨੂੰ ਮਾਨਨੀय ਕੋਰਟ ਨੇ ਬੜੀ ਵੱਡੀ ਰਾਹਤ ਦਿੱਤੀ ਹੈ। ਸੋ ਬੀਤੇ ਕੁਝ ਸਾਲਾਂ ਦੀ ਗੱਲ ਕਰ ਲਈਏ ਤਾਂ ਕਾਂਗਰਸ ਦਾ ਰਾਜ ਸੀ, ਤਾਂ ਇਹਨਾਂ ਤੇ ਜਿਹੜਾ ਨਜਾਇਜ਼ ਧੱਕੇ ਦੇ ਨਾਲ ਜਿਹੜੇ ਪਰਚੇ ਦਰਜ ਕਰਵਾਏ ਗਏ ਸੀ। ਕਹਿੰਦੇ ਸੱਚ ਦੀ ਹਮੇਸ਼ਾ ਜਿੱਤ ਹੁੰਦੀ ਹੈ, ਸੋ ਇਦਾਂ ਦੀ ਹੀ ਜਿੱਤ ਅੱਜ ਪ੍ਰਾਪਤ ਕਰਕੇ ਸਾਡੇ ਨਾਲ ਪਹੁੰਚੇ ਨੇ MLA ਜਲੰਧਰ ਵੈਸਟ। ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਜਿਹੜੇ ਇਹਨਾਂ ਦੇ ਪਰਚੇ ਦਰਜ ਹੋਏ ਸੀ ਤੇ ਅੱਜ ਕੋਰਟ ਨੇ ਜਿਹੜਾ ਫੈਸਲਾ ਲਿੱਤਾ। MLA ਸਾਹਿਬ ਸਾਡੇ ਨਾਲ ਨੇ। MLA ਸਾਹਿਬ, ਅਹ, ਕਿ ਕਿਵੇਂ ਲੈਂਦੇ ਹੋ ਕਿ ਜਿਹੜਾ ਅੱਜ ਕੋਰਟ ਨੇ ਫੈਸਲਾ ਜਿਹੜਾ ਸੁਣਾਇਆ ਜੀ?
ਬਹੁਤ ਬਹੁਤ ਧੰਨਵਾਦ ਕਰਦਾ, ਪ੍ਰਮਾਤਮਾ ਦਾ ਸ਼ੁਕਰਾਨਾ ਕਰਦਾ, ਕਿਉਂਕਿ ਮੈਂ ਹਮੇਸ਼ਾ ਹੀ ਪ੍ਰਮਾਤਮਾ ਦੀ ਅਦਾਲਤ ਦੇ ਵਿੱਚ ਇਹੀ ਕਹਿੰਦਾ ਰਿਹਾ ਕਿ ਮੇਰੇ ਤੇ ਜਿਹੜਾ ਝੂਠਾ ਮੁਕੱਦਮਾ, ਇਹ ਨਹੀਂ, ਇਸ ਤੋਂ ਇਲਾਵਾ ਹੋਰ ਵੀ ਕਰਾਏ ਗਏ, ਕਿਉਂਕਿ ਉਸ ਟਾਈਮ ਕਾਂਗਰਸ ਦੀ ਸਰਕਾਰ ਸੀ। ਕਾਂਗਰਸ ਸਰਕਾਰ ਦੇ ਵਿੱਚ ਮੈਂ ਮੇਰੇ ਤੇ ਮੇਰੇ ਪਰਿਵਾਰ, ਮੇਰੇ ਸਾਥੀਆਂ ਤੇ ਪਰਚੇ ਕਰਾਏ ਗਏ ਮੇਰੀ ਛਵੀ ਨੂੰ ਖਰਾਬ ਕਰਨ ਦੇ ਲਈ। ਪਰ ਮੈਨੂੰ ਕੋਰਟ ਦੇ ਉੱਤੇ, ਕਾਨੂੰਨ ਦੇ ਉੱਤੇ ਬਹੁਤ ਵੱਡਾ ਜਿਹੜਾ ਵਿਸ਼ਵਾਸ ਸੀ ਕਿ ਮੈਂ ਜਿਹੜੀ ਜੰਗ ਜਿੱਤਾਂਗਾ। ਇਸ ਕਰਕੇ ਜਿਹੜੀ ਅੱਜ ਬਾਰਾਂ ਬਾਰਾਂ ਨੂੰ ਦੋ ਹਜ਼ਾਰ ਤੇਈ ਨੂੰ ਜਿਹੜੀ ਮੈਂ ਜੰਗ ਜਿੱਤਿਆ, ਜਿਹੜਾ ਮੈਨੂੰ ਆਸ਼ੀਰਵਾਦ ਮਿਲਿਆ ਪ੍ਰਮਾਤਮਾ ਵੱਲੋਂ, ਕੋਈ ਜਿਹੜੀ ਸੱਚਾਈ ਦੀ ਜਿੱਤ ਹੋਈ ਹੈ, ਇਹੀ ਉਹਨਾਂ ਦੇ ਮੂੰਹ ਦੇ ਉੱਤੇ ਬਹੁਤ ਵੱਡੀ ਚਪੇੜ ਹੈ ਕਿ ਜਿਹੜੇ ਲੋਕਾਂ ਨੇ ਉਸ ਟਾਈਮ ਬੜੇ ਮਜ਼ੇ ਲਏ, ਬੜੇ ਲੋਕਾਂ ਨੇ ਇਸ ਪਰਚੇ ਦੇ ਮਾਧਿਅਮ ਨਾਲ ਲੋਕਾਂ ਨੂੰ ਮੇਰੀਆਂ ਫੋਟੋਆਂ, ਮੇਰੀਆਂ ਵੀਡੀਓ ਭੇਜੀਆਂ, ਪਰ ਮੈਨੂੰ ਪੂਰਾ ਵਿਸ਼ਵਾਸ ਸੀ। ਮੈਂ ਉਸ ਟਾਈਮ ਵੀ ਉਨੱਤੀ ਚਾਰ ਦੋ ਹਜ਼ਾਰ ਵੀਹ ਨੂੰ ਵੀ ਗੱਲ ਕਹੀ ਸੀ ਕਿ ਮੇਰੇ ਤੇ ਝੂਠਾ ਮੁਕੱਦਮਾ ਹੈ, ਕਿਉਂਕਿ ਜਿਹੜੀ ਐਵੀਡੈਂਸ ਸੀ ਮੇਰੇ ਕੋਲ, ਮੈਨੂੰ ਉਸ ਦੇ ਮਾਧਿਅਮ ਦੇ ਨਾਲ ਮੈਂ ਕੋਰਟ 'ਚ ਗਿਆ।
ਜੀ।
ਕੋਰਟ ਦੇ ਵਿੱਚੋਂ ਮੈਨੂੰ ਅੱਜ ਜੱਜ ਸਾਹਿਬ ਨੇ ਮੈਨੂੰ ਬਰੀ ਕੀਤਾ। ਮੈਂ ਧੰਨਵਾਦ ਕਰਦਾ ਕੋਰਟ ਦਾ ਤੇ ਉਹ- ਉੱਥੇ ਹੀ ਮੈਂ ਲੋਕਾਂ ਨੂੰ ਇਹੀ ਕਹਾਂਗਾ ਕਿ ਜਿਹੜਾ ਤੁਸੀਂ ਵਿਸ਼ਵਾਸ ਕੀਤਾ ਸੀ, ਕਿਉਂਕਿ ਮੇਰੇ ਨਾਲ ਬਹੁਤ ਲੋਕਾਂ ਨੇ ਮੇਰੀ ਸਪੋਰਟ ਕੀਤੀ ਸੀ, ਬੜੇ ਲੋਕਾਂ ਨੇ ਮੈਨੂੰ ਇਹ ਜਿਹੜੀ ਮੇਰੀ ਦੁਆ ਕੀਤੀ ਸੀ ਕਿ ਮੈਨੂੰ ਜਿਹੜਾ ਝੂਠੇ ਕੇਸ ਜਿਹੜਾ ਫਸਾਇਆ ਜਾ ਰਿਹਾ, ਇਹ ਤੁਸੀਂ ਇੱਕ ਨਾ ਇੱਕ ਦਿਨ ਇਹਨਾਂ ਝੂਠੇ ਕੇਸਾਂ ਦੇ ਵਿੱਚੋਂ ਬਾਹਰ ਨਿਕਲੋਗੇ।
MLA ਸਾਹਿਬ, ਗੱਲ ਕਰ ਲਈਏ, ਉਹ ਇਦਾਂ ਦੇ ਦਿਨ ਸੀ ਜਦੋਂ ਕਰੋਨਾ ਵਰਗੀ ਮਹਾਮਾਰੀ ਸੀ, ਲੋਕਾਂ ਦੇ ਉੱਪਰ ਇੰਨੀ ਜਿਹੜੀ ਹੈ ਪਰੇਸ਼ਾਨ ਸੀ ਦੁਨੀਆ, ਉਦੋਂ ਤੁਸੀਂ ਸੇਵਾ ਕਰ ਰਹੇ ਸੀ। ਉਸ ਦੌਰਾਨ ਤੁਹਾਡੇ ਤੇ ਪਰਚਾ ਦਰਜ ਹੋਇਆ, ਤੁਸੀਂ ਉਸ ਵੇਲੇ ਬੀਜੇਪੀ ਪਾਰਟੀ ਦੇ ਵਿੱਚ ਸੀਗੇ। ਕਿਵੇਂ ਲੈਂਦੇ ਹੋ ਕਿ ਉਸ ਵੇਲੇ ਕਿੱਦਾਂ ਦਾ ਧੱਕਾ ਜਿਹੜਾ ਤੁਸੀਂ ਸਮਝਦੇ ਹੋ ਕਿ ਜਿਹੜਾ ਹੋਇਆ ਸੀ ਤੁਹਾਡੇ ਨਾਲ?
ਕਿਉਂਕਿ ਮੈਂ ਤੇ ਮੇਰੀ ਸੰਸਥਾ, ਮੇਰੀ ਨਾਲ ਮੇਰੇ ਸਾਰੇ ਹੀ ਦੋਸਤ ਮਿੱਤਰ, ਅਸੀਂ ਇਹ ਜਿਹੜੀ ਬਿਮਾਰੀ ਸੀ ਕੋਵਿਡ ਨਾਲ ਜਿਹੜੀ, ਇਹ ਬੜੀ ਤੇਜ਼ੀ ਦੇ ਨਾਲ ਫੈਲ ਰਹੀ ਸੀ।
ਜੀ।
ਪਰ ਉਸ ਟਾਈਮ ਉਹਨਾਂ ਲੋਕਾਂ ਨੂੰ ਬੜੀ ਜ਼ਰੂਰਤ ਸੀ ਜਿਨ੍ਹਾਂ ਘਰ ਇੱਕ ਟਾਈਮ ਦਾ ਖਾਣਾ ਵੀ ਨਹੀਂ ਹੈਗਾ ਸੀ, ਰੋਟੀ ਵੀ ਨਹੀਂ ਇੱਕ ਟਾਈਮ ਦੀ ਨਸੀਬ ਸੀ। ਅਸੀਂ ਕੁਛ ਨਾ ਕੁਛ ਯੋਗਦਾਨ ਪਾਉਣ ਦੀ ਕੋਸ਼ਿਸ਼ ਕੀਤੀ। ਮੇਰੀ ਸੰਸਥਾ ਨੇ, ਮੇਰੇ ਸਾਥੀਆਂ ਨੇ, ਮੇਰੇ ਦੋਸਤਾਂ ਨੇ ਜਿੰਨਾ ਕੁ ਕਰ ਸਕਦੇ ਸੀ ਲੋਕਾਂ ਦੇ ਘਰਾਂ ਤੱਕ ਸਮੱਗਰੀ ਪਹੁੰਚਾਈ, ਰਾਹਤ ਦੇਣ ਦੀ ਪੂਰਾ ਜਿੰਨਾ ਕੁ ਅਸੀਂ ਕਰ ਸਕਦੇ ਸੀ, ਮੈਡੀਕਲ ਫੈਸਿਲਿਟੀ, ਰਾਸ਼ਨ ਦੀ ਫੈਸਿਲਿਟੀ ਜੋ ਵੀ ਕਿਸੇ ਨੂੰ ਦੇ ਸਕਦੇ ਸੀ। ਉਸੇ ਮਾਧਿਅਮ ਦੇ ਨਾਲ ਮੈਨੂੰ ਉਨੱਤੀ ਚਾਰ ਦੋ ਹਜ਼ਾਰ ਵੀਹ ਨੂੰ ਇੱਕ ਕਾਲ ਆਉਂਦੀ ਹੈ ਕਿ ਸਿਲੰਡਰ ਦੀ ਲੋੜ ਹੈ ਕਿਸੇ ਨੂੰ। ਸਿਲੰਡਰ ਦੇ ਮਾਧਿਅਮ ਨਾਲ ਮੈਨੂੰ ਬੁਲਾਇਆ ਜਾਂਦਾ ਕਾਲਾ ਸਿੰਘਾ ਰੋਡ ਦੇ ਉੱਤੇ। ਉੱਥੇ ਅੱਗੇ ਕੀ ਪਲੈਨਿੰਗ ਸੀ, ਜਾਂ ਉੱਥੇ ਦੇ ਘਰ ਵਾਲੇ ਦੀ ਪਲੈਨਿੰਗ ਸੀ ਜਾਂ ਕਿਸੇ ਬਾਹਰ ਵਾਲੇ ਦੀ ਪਲੈਨਿੰਗ ਸੀ, ਇਹ ਨਹੀਂ ਮੈਂ ਕਲੀਅਰ ਕਰ ਸਕਦਾ, ਪਰ ਮੈਨੂੰ ਪਲੈਨਿੰਗ ਦੇ ਮਾਧਿਅਮ ਨਾਲ ਬੁਲਾਇਆ ਗਿਆ।
ਜੀ,
ਉਹ ਜਦ ਹੀ ਮੈਂ ਉੱਥੇ ਜਾ ਕੇ ਬਹਿਣਾ, ਨਾਲ ਹੀ ਪੁਲਿਸ ਆਂਦੀ ਆ ਕੇ ਮੈਨੂੰ, ਮਤਲਬ ਕਿ ਪੁਲਿਸ ਦੇ ਮਨ 'ਚ ਕਿ ਪਰਚਾ ਕਿਹੜਾ ਪਾਈਏ, ਪਹਿਲੇ ਸਲਾਹ ਕੀਤੀ ਜਾਂਦੀ ਹੈ ਕਿ ਫਲਾਣਾ ਪਰਚਾ ਪਾ ਦਿਓ, ਫਲਾਣਾ ਪਰਚਾ ਪਾ ਦਿਓ। ਐਂਡ ਤੇ ਜਾ ਕੇ ਸਾਰਾ ਰਾਤ ਮੈਨੂੰ ਬਿਠਾ ਕੇ ਰਾਤ ਨੂੰ ਮੇਰੇ ਤੇ ਤੇਰਾਂ ਦਿਨ ਸਟਾਰਟ ਦਾ ਪਰਚਾ ਦਿੱਤਾ ਜਾਂਦਾ ਹੈ ਗੈਂਬਲਿੰਗ ਐਕਟ ਦਾ।
ਜੀ,
ਪਰ ਮੈਂ ਉਸ ਦਿਨ ਹੀ ਕਿਹਾ ਸੀ ਕੋਰਟ ਦੇ ਵਿੱਚ, ਜਿੱਦਾਂ ਅੱਜ ਮੈਨੂੰ ਰਾਹਤ ਮਿਲੀ ਹੈ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਉਨੱਤੀ ਚਾਰ ਦੋ ਹਜ਼ਾਰ ਵੀਹ ਨੂੰ ਹੀ ਕਿਹਾ ਸੀ ਕਿ ਮੈਨੂੰ ਝੂਠੇ ਕੇਸ 'ਚ ਫਸਾਇਆ ਜਾ ਰਿਹਾ।
MLA ਸਾਹਿਬ, ਇੱਕ ਹੋਰ ਸਵਾਲ ਹੈ। ਇਹ ਤਾਂ ਫਾਈਟ ਤੁਸੀਂ ਲੜ ਲਈ, ਤੁਸੀਂ ਚਲੋ ਰਾਜਨੀਤਿਕ ਸੀਗੇ, ਪੋਲੀਟੀਕਲ ਤੁਹਾਡਾ ਕਰੀਅਰ ਸੀ, ਅੱਗੇ ਵੀ ਤੁਸੀਂ ਹੁਣ MLA ਬਣ ਗਏ, ਪਰ ਜਿਨ੍ਹਾਂ ਤੇ ਨਜਾਇਜ਼ ਪਰਚੇ ਹੋ ਜਾਂਦੇ ਨੇ, ਜੇ ਪਰਿਵਾਰ ਗਰੀਬ ਹੈ, ਮਾਤੜ ਹੈ, ਉਹਨਾਂ ਤੇ ਨਜਾਇਜ਼ ਤੌਰ ਤੇ ਪਰਚਾ ਹੋ ਜਾਵੇ, ਜਿਨ੍ਹਾਂ ਦਾ ਬੱਚਾ ਜੇਲ੍ਹ ਚਲ ਜਾਵੇ, ਉਹਨੂੰ ਕਿਵੇਂ ਲੈਂਦੇ ਹੋ ਕਿ ਇਹ ਸਿਆਸਤ ਕਦੋਂ ਤੱਕ ਚੱਲੇਗੀ ਜੀ?
ਇਹ ਤੁਸੀਂ ਬਹੁਤ ਵਧੀਆ ਗੱਲ ਕੀਤੀ ਹੈ, ਪਰ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਅਸੀਂ ਵੀ ਅੱਜ ਉੱਨੀ ਮਹੀਨੇ ਹੋ ਗਏ ਸੱਤਾ ਦੀ ਸਰਕਾਰ 'ਚ ਬੈਠੇ ਹਾਂ ਕਿ ਜਲੰਧਰ ਵੈਸਟ ਦੇ ਵਿੱਚ ਕੋਈ ਬਦਲਾਖੋਰੀ ਦੇ ਨਾਲ ਪਰਚਾ ਨਹੀਂ ਕੀਤਾ ਗਿਆ, ਕੋਈ ਰੰਜਿਸ਼ ਨਾਲ ਮੈਂ ਕਿਸੇ ਦਾ ਪਰਚਾ ਨਹੀਂ ਕਰਾਇਆ।
ਜੀ,
ਇੱਕ ਵੀ ਪਰਚਾ ਐਸਾ ਸਾਬਤ ਕਰੋ ਕਿ ਅੱਜ ਮੈਂ ਉੱਨੀ ਮਹੀਨੇ ਆਪਣੀ ਕੁਰਸੀ ਤੇ ਬੈਠ ਕੇ ਕਿਸੇ ਨਾਲ ਬਦਲਾਖੋਰੀ ਦੀ ਰਾਜਨੀਤੀ ਕੀਤੀ ਹੋਵੇ। ਪਰ ਉਸ ਟਾਈਮ ਕਿਉਂ ਬਦਲਾਖੋਰੀ ਕੀਤੀ ਜਾਂਦੀਆਂ ਸੀ?
ਜੀ।
ਕਾਂਗਰਸ ਟਾਈਮ ਦੇ ਵਿੱਚ ਰੰਜਿਸ਼ ਰੱਖਣੀ, ਇੱਕ ਦੂਜੇ ਨਾਲ ਖੁੰਦਕ ਰੱਖਣੀ, ਇੱਕ ਦੂਜੇ ਦੇ ਪਰਿਵਾਰਾਂ ਦਾ ਨੁਕਸਾਨ ਕੀਤਾ। ਪਰ ਅੱਜ ਵੀ ਲੋਕ ਸੱਤਾ ਦੇ ਵਿੱਚ ਬੈਠੇ ਆ, ਅੱਜ ਵੀ ਲੋਕ ਉਦਾਂ ਹੀ ਸਰਕਾਰਾਂ ਚੱਲ ਰਹੀਆਂ, ਪਰ ਅੱਜ ਵੀ ਮੇਰੇ ਹਲਕੇ ਦੇ ਵਿੱਚ ਜਿਹੜਾ ਨਸ਼ੇ ਦਾ ਲੱਕ ਅਸੀਂ ਤੋੜਨ ਦੇ ਵਿੱਚ ਬਹੁਤ ਕਾਮਯਾਬ ਹੋ ਰਹੇ ਹਾਂ।
ਜੀ,
ਹਜੇ ਵੀ ਦਸ ਪੰਦਰਾਂ ਪਰਸੈਂਟ ਨਸ਼ਾ ਵਿਕ ਰਿਹਾ ਮੇਰੇ, ਕਿਉਂਕਿ ਅਸੀਂ ਬਹੁਤ ਨਜ਼ਦੀਕ ਪਹੁੰਚ ਚੁੱਕੇ ਹਾਂ। ਵੱਡੇ ਵੱਡੇ ਮਗਰਮੱਛ ਜਿਹੜੇ ਇੱਥੋਂ ਦੇ ਨਸ਼ਾ ਵੇਚਣ ਵਾਲੇ ਸੀ, ਉਹ ਭੱਜ ਚੁੱਕੇ ਆ।
ਜੀ।
ਪਰ ਜੇ ਅੱਜ ਇੱਕ ਦੋ ਪਰਸੈਂਟ ਲੋਕ ਹੈ, ਪਰ ਉਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਸਫਾਈ ਕਰਾਂਗੇ। ਪਰ ਇਹ ਨਸ਼ੇ ਦੀ ਹੀ ਜਿਹੜੀ ਲੜਾਈ ਹੈ ਬਹੁਤ ਵੱਡੀ ਹੈ ਵੈਸਟ ਦੇ ਵਿੱਚ।
MLA ਸਾਹਿਬ, ਹੋਰ ਸਵਾਲ ਆ, ਕੁਝ ਟਾਈਮ ਪਹਿਲਾਂ ਤੁਸੀਂ ਤਸਕਰ ਫੜਵਾਤੇ, ਰਾਤ ਜਦੋਂ ਤੁਸੀਂ ਤਸਕਰ ਥਾਣੇ ਛੱਡ ਕੇ ਆਉਂਦੇ ਹੋ ਤਾਂ ਸਵੇਰੇ ਪੁਲਿਸ ਛੱਡ ਦਿੰਦੀ ਹੈ, ਇਹਨੂੰ ਕਿਵੇਂ ਲੈਂਦੇ ਹੋ ਜੀ?
ਉਹ ਜਿਹੜੇ ਤਕਸਰ ਜਿਹੜੇ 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 ਤੁਸੀਂ ਜਿਹਨਾਂ ਦੀ ਗੱਲ ਕਰ ਰਹੇ ਹੋ, ਨਸ਼ੇੜੀਆਂ ਦੀ ਗੱਲ ਕਰ ਰਹੇ ਹੋ, ਉਹਨਾਂ ਦੇ ਕੋਲੋਂ ਮੈਂ ਜਿਹੜੇ ਉਹ ਬੰਦੇ ਫੜਾਏ ਸੀ ਨਾ, ਉਹਨਾਂ ਦੇ ਵਿੱਚ ਜ਼ਿਆਦਾ ਪੀਣ ਵਾਲੇ ਨਸ਼ਾ ਜ਼ਿਆਦਾ ਸੀ, ਜ਼ਿਆਦਾ ਨਸ਼ਾ ਜਿਹੜੇ ਪੀਣ ਵਾਲੇ ਜ਼ਿਆਦਾ ਸੀ।
ਜੀ,
ਕਿਉਂਕਿ ਅਗਰ ਨਸ਼ਾ ਪੀਣ ਵਾਲੇ ਰੋਕਾਂਗੇ ਪਹਿਲੇ, ਫਿਰ ਹੀ ਨਸ਼ਾ ਬੰਦ ਹੋ ਜਾਏਗਾ। ਇਸ ਕਰਕੇ ਜਿਹੜੇ ਓਬਾਮਾ ਬੰਦੇ ਫੜਾਏ ਸੀ, ਉਹਨਾਂ ਨੂੰ ਕਈਆਂ ਨੂੰ ਦਾਖਲ ਕਰਾ ਕੇ ਮੈਡੀਸਨ ਦਿੱਤੀ ਗੌ- ਪੁਲਿਸ ਨੇ ਲੈ ਕੇ, ਕਈਆਂ ਨੂੰ ਇਹ ਲਾਸਟ ਚੇਤਾਵਨੀ ਦਿੱਤੀ ਕਿ ਜੇ ਦੁਬਾਰਾ ਨਸ਼ਾ ਕੀਤਾ ਜਾਂ ਨਸ਼ਾ ਵੇਚਣ ਵਾਲਿਆਂ ਨਾਲ ਤੁਸੀਂ ਸਾਥ ਦਿੱਤਾ ਤੇ ਤੁਹਾਡੇ ਤੇ ਜਿਹੜੇ ਵੀਨ ਪਰਚੇ ਉਹ ਕੀਤੇ ਜਾਣਗੇ। ਇਸ ਕਰਕੇ ਮੈਂ ਵੀ ਚਾਹੁੰਦਾ ਕਿ ਇੱਕ ਵਾਰਨਿੰਗ ਦੇਣੀ ਚਾਹੀਦੀ ਹੈ, ਕਿਉਂਕਿ ਅੱਜ ਬੱਚੇ ਕਈ ਜੇ ਨਸ਼ੇ 'ਚ ਲੱਗੇ ਆ ਤੇ ਅੱਜ ਉਹਨਾਂ ਨੂੰ ਜੇਲ੍ਹਾਂ ਛੱਡ ਦਿਆਂਗੇ, ਥਾਣਿਆਂ ਦੇ ਦਿਆਂਗੇ, ਉੱਥੇ ਜਾ ਕੇ ਉਹ ਉਹ ਜਿਹੜੇ ਮੈਡੀਕਲ ਹਾਲਾਤ ਉਹਨਾਂ ਦੇ ਖਰਾਬ ਹੋਣਗੇ, ਉਹ ਬੱਚੇ ਮਰ ਵੀ ਸਕਦੇ ਆ। ਪਰ ਅਸੀਂ ਵਾਰਨਿੰਗ, ਅਸੀਂ ਉਹਨਾਂ ਦੇ ਇਲਾਜ ਦੇ ਲਈ ਜੋ ਵੀ ਫੈਸਿਲਿਟੀ ਜਿਹੜੀ ਕਰਾ ਸਕਦੇ ਆ। ਪਰ ਕਹਿਣ ਦਾ ਮਤਲਬ ਹੈ, ਤੁਸੀਂ ਜਿਹੜੀ ਗੱਲ ਕਹੀ ਬਦਲਾਖੋਰੀ ਦੀ, ਪਰ ਮੈਂ ਕਿਸੇ ਦਾ ਵੀ ਉੱਨੀ ਮਹੀਨਿਆਂ ਦੇ ਵਿੱਚ ਮੇਰੇ ਜਲੰਧਰ ਵੈਸਟ ਕੋਈ ਬਦਲਾਖੋਰੀ ਦਾ ਪਰਚਾ ਦਰਜ ਨਹੀਂ ਹੋਇਆ।
ਜੀ।
ਇਹ ਆਉਣ ਵਾਲਾ ਜਿਹੜਾ ਬਾਕੀ ਮੇਰੇ ਜਿਹੜੇ ਰਹਿੰਦੇ ਆ, ਇਕਤਾਲੀ ਮਹੀਨੇ ਰਹਿ ਗਏ, ਉਹ ਇਕਤਾਲੀ ਮਹੀਨੇ ਵੀ ਪਰਚਾ ਕਿਸੇ ਦਾ ਨਜਾਇਜ਼ ਨਹੀਂ ਹੋਏਗਾ। ਤੇ ਇੱਥੇ ਲੋਕਾਂ ਦੀ ਸੇਵਾ ਦੇ ਲਈ ਆਏ ਆ, ਸੇਵਾ ਕਰਾਂਗੇ। ਜਿਹੜੇ ਲੋਕਾਂ ਨੇ ਵਿਸ਼ਵਾਸ ਕੀਤਾ ਮੇਰੇ ਮੇਰੇ ਪਰਿਵਾਰ ਉੱਤੇ, ਉਸ ਸੇਵਾ ਦੀ ਜ਼ਿੰਮੇਵਾਰੀ ਨੂੰ ਦਿਨ ਰਾਤ ਅਸੀਂ ਪੂਰਾ ਕਰਾਂਗੇ।
MLA ਸਾਹਿਬ, ਤੁਸੀਂ ਕੁਝ ਟਾਈਮ ਪਹਿਲਾਂ ਸੋਸ਼ਲ ਮੀਡੀਆ ਤੇ ਬਹੁਤ ਹੀ ਜਿਹੜੇ ਐਕਟਿਵ ਹੋਏ ਸੀ ਔਰ ਸੋਸ਼ਲ ਮੀਡੀਆ ਤੁਸੀਂ ਭੜਾਸ ਕੱਢੀ ਸੀ ਕਿ ਮੇਰੇ ਵਰਕਰਾਂ ਦੇ ਉੱਤੇ ਪਰਚੇ ਦਰਜ ਹੋ ਰਹੇ ਆ। ਉਹਨੂੰ ਲੈ ਕੇ ਸਰਕਾਰ ਨੇ ਕੋਈ ਜਿਹੜਾ ਫੈਸਲਾ ਲਿੱਤਾ ਜੀ, ਜਿਹੜੇ ਨਜਾਇਜ਼ ਤੌਰ ਤੇ ਪਰਚੇ ਹੋ ਰਹੇ ਆ, ਜਾਂ ਤੁਹਾਡਾ ਸਾਥ ਕਿਸੇ ਨੇ ਦਿੱਤਾ ਜਾਂ ਕਿਸੇ ਹੋਰ ਦਾ ਦਿੱਤਾ?
ਜਦੋਂ ਵੀ ਕਿਸੇ ਕਾਰਜਕਰਤਾ ਨਾਲ ਕੋਈ ਧੱਕਾ ਹੋਏਗਾ ਜਾਂ ਕਿਸੇ ਕਾਰਜਕਰਤਾ ਦੀ ਸੁਣਵਾਈ ਨਹੀਂ ਹੋਏਗੀ, ਮੈਂ ਹਮੇਸ਼ਾ ਹੀ ਉਹਦੇ ਨਾਲ ਖੜਾ ਹੋਵਾਂਗਾ, ਸਾਥ ਦੇਵਾਂਗਾ। ਜੇ ਮੈਂ ਉਹਨਾਂ ਮਗਰ ਜੇ ਬੋਲਿਆ ਸੀ, ਮੈਨੂੰ ਪੂਰੀ ਰਾਹਤ ਮਿਲ ਚੁੱਕੀ ਹੈ। ਉਹਨਾਂ ਜਿਹੜਾ ਜਿਹਨਾਂ ਲੋਕਾਂ ਦੇ ਲਈ ਮੈਂ ਬੋਲਿਆ ਸੀ, ਜਿਹਨਾਂ ਲੋਕਾਂ ਨੂੰ ਪੀੜਿਤ, ਜਿਹੜੇ ਦੁਖੀ ਸੀ ਜਾਂ ਜਿਹੜੇ ਪਰੇਸ਼ਾਨ ਸੀ, ਉਹਨਾਂ ਨੂੰ ਪੁਲਿਸ ਵੱਲੋਂ ਵੀ ਹੋਰ ਜਿਸ ਤਰੀਕੇ ਦੀ ਮੈਂ ਰਾਹਤ ਚਾਹੁੰਦਾ ਸੀ, ਉਹਨਾਂ ਨੂੰ ਮਿਲ ਗਈ ਹੈ। ਤੇ ਜਾਣ ਵਾਲੇ ਸਮੇਂ ਦੇ ਵਿੱਚ ਵੀ ਕਿਸੇ ਕਾਰਜਕਰਤਾ ਨਾਲ ਧੱਕਾ ਹੋਏਗਾ, ਕਿਸੇ ਕਾਰਜਕਰਤਾ ਦੀ ਸੁਣਵਾਈ ਨਹੀਂ ਹੋਏਗੀ, ਮੈਂ ਡਟ ਕੇ ਨਾਲ ਖੜਾ ਹੋਵਾਂਗਾ।
ਅਹ ਜਿਸ ਟਾਈਮ ਤੁਹਾਡੇ ਤੇ ਪਰਚਾ ਦਰਜ ਹੋਇਆ ਸੀ, ਕਿੰਨਾ ਕੁ ਵਿਸ਼ਵਾਸ ਸੀ ਕਾਨੂੰਨ ਤੇ ਜੀ ਤੁਹਾਨੂੰ?
ਮੈਨੂੰ ਪੂਰਾ ਕਾਨੂੰਨ ਤੇ ਵੀ ਹੰਡਰਡ ਪਰਸੈਂਟ ਵਿਸ਼ਵਾਸ ਸੀ ਤੇ ਪਰਮਾਤਮਾ ਤੇ ਵਿਸ਼ਵਾਸ ਵੀ।
ਜੀ।
ਸ਼ਾਇਦ ਇਹਨਾਂ ਪਰਚਿਆਂ ਨੇ ਮੈਨੂੰ MLA ਬਣਾਇਆ।
ਜੀ।
ਅਗਰ ਇਦਾਂ ਦੇ ਝੂਠੇ ਪਰਚੇ ਮੇਰੇ ਤੇ ਨਾ ਹੁੰਦੇ ਤੇ ਸ਼ਾਇਦ ਮੈਂ MLA ਨਾ ਹੁੰਦਾ। ਲੋਕਾਂ ਨੇ ਪਰ ਮੇਰੇ ਜਿਹੜੇ ਜਲੰਧਰ ਵੈਸਟ ਦੇ ਜਿਹੜੇ ਲੋਕ ਆ, ਜਿਹੜੇ ਮੇਰੇ ਪਰਿਵਾਰ ਦੇ ਸਦੱਸਿਆ ਆ, ਉਹਨਾਂ ਨੇ ਤਹੱਈਆ ਕਰ ਲਿਆ ਕਿ ਇਸ ਇਨਸਾਨ ਦੇ ਨਾਲ ਧੱਕਾ ਹੋ ਰਿਹਾ, ਇਸ ਇਨਸਾਨ ਦੇ ਉੱਤੇ ਬਾਰ-ਬਾਰ ਪਰਚੇ ਦਿੱਤੇ ਜਾ ਰਹੇ ਆ। ਇਸ ਕਰਕੇ ਸ਼ਾਇਦ ਲੋਕਾਂ ਨੇ ਮੈਨੂੰ ਸੇਵਾਦਾਰ ਚੁਣਿਆ।
ਨਹੀਂ ਸ਼ੀਤਲ ਜੀ, ਉਸ ਟਾਈਮ ਪੁਲਿਸ ਨੂੰ ਸ਼ਰਮ ਨਹੀਂ ਆਈ ਕਿ ਨਜਾਇਜ਼ ਤੌਰ ਤੇ ਅਸੀਂ ਮੁਕੱਦਮੇ ਦਰਜ ਕਰ ਰਹੇ ਹਾਂ ਜਾਂ ਅੰਡਰ ਪ੍ਰੈਸ਼ਰ ਕਰ ਰਹੇ ਹਾਂ?
ਸੱਤਾ ਦਾ ਬਹੁਤ ਪ੍ਰੈਸ਼ਰ ਸੀ ਪੁਲਿਸ ਦੇ ਉੱਤੇ, ਸੱਤਾ ਦਾ ਪ੍ਰੈਸ਼ਰ ਸੀ।
ਜੀ। ਕਿਉਂਕਿ ਸੱਤਾ ਅੱਜ ਤੁਹਾਡੇ ਕੋਲ ਵੀ ਹੈ ਜੀ।
ਪਰ ਅੱਜ ਅੱਜ ਲੋਕਾਂ ਨਾਲ ਨਜਾਇਜ਼ ਨਹੀਂ ਹੋ ਰਹੀ ਨਾ। ਅੱਜ ਅਸੀਂ ਪੁਲਿਸ ਨੂੰ ਉਸ ਤਰੀਕੇ ਨਾਲ ਯੂਜ਼ ਨਹੀਂ ਕਰ ਰਹੇ। ਪੁਲਿਸ ਆਪਣਾ ਕੰਮ ਕਰ ਰਹੀ ਹੈ, ਜੋ ਵੀ ਰੋਟੀ ਦੇ ਉੱਤੇ ਹੈ, ਜੋ ਵੀ ਮੈਰਿਟ ਬਣਦੀ ਹੈ, ਪੁਲਿਸ ਉਹ ਕਰਦੀ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਸਾਡੇ ਨਾਲ ਸੀ ਸ਼ੀਤਲ ਅੰਗੁਰਾਲ ਜੀ, ਜਲੰਧਰ ਵੈਸਟ ਤੋਂ MLA ਨੇ, ਔਰ ਸੱਚ ਦਾ ਵਿਸ਼ਵਾਸ ਜਿਹੜਾ ਉਹਨਾਂ ਦੇ ਵਿੱਚ ਹਮੇਸ਼ਾ ਹੀ ਰਹਿੰਦਾ ਹੈ ਔਰ ਸੱਚ ਦੀ ਹੀ ਜਿਹੜੀ ਉਹ ਕਹਿੰਦੇ ਕਿ ਅੱਜ ਆਵਾਜ਼ ਬੁਲੰਦ ਹੋਈ ਹੈ, ਜਿਹੜੀ ਕਿ ਮਾਨਨੀਯ ਕੋਰਟ ਨੇ ਉਹਨਾਂ ਨੂੰ ਬੜੀ ਵੱਡੀ ਰਾਹਤ ਦਿੱਤੀ ਹੈ। ਔਰ ਜਿਹੜੇ ਨਵੇਂ ਦਰਸ਼ਕ ਸਾਡੇ ਨਾਲ ਜੁੜੇ ਨੇ, ਔਰ ਦੱਸ ਦਈਏ ਕਿ ਜਲੰਧਰ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਕਿ ਇੱਥੇ ਜਲੰਧਰ ਵੈਸਟ ਤੋਂ ਵਿਧਾਇਕ ਸ਼ੀਤਲ ਅੰਗੁਰਾਲ ਸਾਡੇ ਨਾਲ ਨੇ ਔਰ ਉਹਨਾਂ ਵੱਲੋਂ ਇਹ ਗੱਲ ਕਹੀ ਗਈ ਕਿ ਉਹਨਾਂ ਦੇ ਪਰਚਾ ਜਿਹੜਾ ਅ, ਕਰੋਨਾ ਕਾਲ ਸੀ, ਜਦੋਂ ਮਹਾਮਾਰੀ ਪੰਜਾਬ ਦੇ ਵਿੱਚ ਇੰਨੀ ਕੁ ਹੈਵੀ ਸੀ, ਉਸ ਟਾਈਮ ਦੇ ਵਿੱਚ ਲੋਕਾਂ ਦੇ ਜਿਹੜੇ ਪਰਿਵਾਰ ਨੇ, ਪਰਿਵਾਰਾਂ ਦੇ ਪਰਿਵਾਰ ਉਜੜ ਗਏ। ਉਸ ਟਾਈਮ ਇਹ ਸੇਵਾ ਕਰ ਰਹੇ ਸੀਗੇ ਔਰ ਜਦੋਂ ਇਹ ਕਿਸੇ ਦੇ ਘਰ ਸੇਵਾ ਕਰਨ ਪਹੁੰਚਦੇ ਆ ਤਾਂ ਇਹ ਕਹਿੰਦੇ ਆ ਕਿ ਜਦੋਂ ਉੱਥੇ ਪਹੁੰਚਦੇ ਆ ਤਾਂ ਉਸ ਸਮੇਂ ਪੁਲਿਸ ਜਿਹੜੀ ਹੈ ਉੱਥੇ ਦਾਖਲ ਹੋ ਜਾਂਦੀ ਹੈ। ਤਾਂ ਇਹਨਾਂ ਨੂੰ ਜਦੋਂ ਪੁਲਿਸ ਉੱਥੋਂ ਲੈ ਕੇ ਜਾਂਦੀ ਹੈ ਤਾਂ ਥਾਣਾ ਭਾਰਗੋ ਕੈਂਪ ਦੇ ਵਿੱਚ ਇਹਨਾਂ ਦੇ ਪਰਚਾ ਜਿਹੜਾ ਦਰਜ ਕਰ ਦਿੱਤਾ ਜਾਂਦਾ ਹੈ। ਸੋ ਅੱਜ ਇਹ ਮੌਜੂਦਾ MLA ਨੇ ਔਰ ਇਹ ਵੀ ਗੱਲ ਉਹ ਕਹਿੰਦੇ ਨੇ ਕਿ ਅਗਰ ਸੱਚਾਈ ਦੀ ਜਿੱਤ ਹੋਈ ਹੈ ਤਾਂ ਹੀ ਮੈਂ MLA ਆ, ਔਰ ਸ਼ਾਇਦ ਜਿਹੜੇ ਪਰਚੇ ਮੇਰੇ ਤੇ ਨਾ ਹੁੰਦੇ ਤਾਂ ਮੈਂ ਅੱਜ MLA ਵੀ ਨਾ ਹੁੰਦਾ। ਤੁਹਾਡਾ ਇਸ ਬਾਰੇ ਕੀ ਕਹਿਣਾ, ਕਮੈਂਟ ਸੈਕਸ਼ਨ ਵਿੱਚ ਜਰੂਰ ਆਪਣੀ ਰਾਏ ਦਿਓ। ਕੈਮਰਾਮੈਨ ਜੈਪਾਲ ਦੇ ਨਾਲ ਮੈਂ ਰਿਪੋਰਟਰ ਗੌਰਵ ਗਰੋਵਰ, ਜਲੰਧਰ।